ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹਣਗੇ?
ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ।
ਰੰਧਾਵਾ ਸਾਹਿਬ, ਦੱਸ ਦਿਓ ਜੀ, ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਵੱਡੀ ਜਿੱਤ ਹੋਈ ਹੈ, ਕੀ ਕਹੋਗੇ?
ਵੇਖੋ, ਮੈਂ ਆਪਣੇ ਗੁਰਦਾਸਪੁਰ ਦੇ ਜਿਹੜੇ ਮੇਰੇ ਵੋਟਰ ਨੇ, ਪਠਾਨਕੋਟ ਗੁਰਦਾਸਪੁਰ ਦੇ, ਤੇ ਖਾਸ ਕਰਕੇ ਮੇਰੇ ਲੀਡਰ ਸਾਹਿਬਾਨ ਜਿਹੜੇ ਅਸੀਂ ਪੀੜ੍ਹੀ ਦਰ ਪੀੜ੍ਹੀ ਚੱਲੇ ਹਾਂ ਔਰ ਹਰ ਕਾਂਗਰਸੀ ਵਰਕਰ ਨੇ ਆਪਣੇ ਜੀ ਜਾਨ ਦੇ ਨਾਲ ਕੰਮ ਕੀਤਾ ਔਰ ਪਾਰਟੀ ਨੂੰ ਜਿਤਾਉਣ 'ਚ ਜੇ ਕੋਈ ਸਭ ਤੋਂ ਵੱਡਾ ਹੱਥ ਆ ਤਾਂ ਉਹ ਮੇਰੇ ਪਾਰਟੀ ਲੀਡਰਾਂ ਦਾ, ਜਿਨ੍ਹਾਂ ਨੇ ਕਾਂਗਰਸ ਨੂੰ ਜਿਤਾਉਣ ਲਈ, ਹਿੰਦੁਸਤਾਨ ਦੇ ਵਿੱਚ ਕਾਂਗਰਸ ਨੂੰ ਜਿਤਾਉਣ ਲਈ, ਬੀਜੇਪੀ ਨੂੰ ਹਾਰ ਦੇਣ ਲਈ ਗੁਰਦਾਸਪੁਰ ਦੇ ਵਿੱਚ ਇੰਨਾ ਜ਼ਬਰਦਸਤ ਕੰਮ ਕੀਤਾ ਕਿ ਜਿਸ ਸੀਟ ਨੂੰ ਸ਼ੋਰ ਸ਼ਾਟ ਕਹਿੰਦੇ ਸੀ, ਤੁਸੀਂ ਵੀ ਕਹਿੰਦੇ ਸੀ ਕਿ ਇਹ ਬੀਜੇਪੀ ਦੀ ਸੀਟ ਆ, ਤੇ ਮੈਂ ਕਿਹਾ ਸੀ ਕਿ ਮੇਰੇ ਲੀਡਰ ਜਿਹੜੇ ਨੇ ਇੱਥੋਂ ਦੇ ਕਾਂਗਰਸ ਦੇ, ਮੇਰੇ ਨਾਲ ਕੁਲੀਗ ਨੇ, ਇਹ ਇਸ ਬੀਜੇਪੀ ਦੀ ਸੀਟ ਨੂੰ ਕਾਂਗਰਸ ਦੀ ਸੀਟ ਵਿੱਚ ਕਨਵਰਟ ਕਰਨਗੇ। ਅੱਜ ਤੱਕ ਸਰਵੇ ਦੇ ਵਿੱਚ ਗੁਰਦਾਸਪੁਰ ਸੀਟ ਜਿਹੜੀ ਸੀ ਇਹ ਬੀਜੇਪੀ ਨੂੰ ਦਿਖਾਉਂਦੇ ਰਹੇ, ਪਰ ਗੁਰਦਾਸਪੁਰੀਆਂ ਨੇ 70,000 ਤੱਕ ਲਗਭਗ ਹੁਣ ਤੱਕ ਜਿਹੜੀ ਲੀਡ ਆ ਉਹਦੇ 'ਚ ਇਹ ਦੱਸ ਦਿੱਤਾ ਕਿ ਅਸੀਂ ਇੱਕ ਸਟੇਬਲ ਗਵਰਨਮੈਂਟ, ਇੱਕ ਬਾਰਡਰ ਦੇ ਉੱਤੇ ਜਿਹੜੇ ਰਹਿਣ ਵਾਲੇ ਆ, ਪਾਕਿਸਤਾਨ ਦੀਆਂ ਕਈ ਚੁਣੌਤੀਆਂ, ਗੈਂਗਸਟਰਾਂ ਦੀਆਂ ਚੁਣੌਤੀਆਂ, ਚਿੱਟੇ ਦੀ ਬੜੀ ਵੱਡੀ ਪ੍ਰੋਬਲਮ ਆ, ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਕਿ ਸਾਨੂੰ ਪੀਸਫੁਲ ਰਹਿਣਾ ਅਸੀਂ ਚਾਹੁੰਦੇ ਹਾਂ, ਅਸੀਂ ਐਕਸਟੋਰਸ਼ਨ ਨਹੀਂ ਦੇਣਾ ਚਾਹੁੰਦੇ, ਅਸੀਂ ਪਾਕਿਸਤਾਨ ਦੀ ਹਰ ਗੱਲ ਦਾ ਜਵਾਬ ਦੇਣਾ ਚਾਹੁੰਦੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੈਂਬਰ ਪਾਰਲੀਮੈਂਟ ਹੁੰਦਾ ਉਹ ਪੂਰੇ ਦੇਸ਼ ਦੀ, ਆਪਣੀ ਸਟੇਟ ਦੀ, ਆਪਣੇ ਜ਼ਿਲ੍ਹੇ ਦੀ ਗੱਲ ਕਰੇ ਜਿੱਥੋਂ ਐਮਪੀ ਬਣ ਕੇ ਗਿਆ। ਇਹ ਸਾਰੀ ਚੀਜ਼ਾਂ ਲੈ ਕੇ ਜਾਵਾਂਗੇ ਤੇ ਆਪਣਾ ਬਾਰਡਰ ਡਿਸਟ੍ਰਿਕਟ ਮੈਂ ਪਛੜਿਆ ਤੇ ਨਹੀਂ ਕਹੂੰਗਾ, ਕਿਉਂਕਿ ਬਾਜਵਾ ਸਾਹਿਬ ਖੜ੍ਹੇ ਨੇ, ਪਾੜਾ ਸਾਹਿਬ ਖੜ੍ਹੇ ਨੇ, ਅਰੋੜਾ ਜੀ ਖੜ੍ਹੇ ਨੇ। ਅਸੀਂ ਆਪਣੇ ਇਲਾਕਿਆਂ ਦੇ ਵਿੱਚ ਇੰਨਾ ਜ਼ਿਆਦਾ ਕੰਮ ਕੀਤਾ ਕਿ ਕੋਈ ਗਲੀ, ਕੋਈ ਨਾਲੀ, ਕੋਈ ਰਾਸ਼ਨ ਕਾਰਡ, ਕੋਈ ਪੈਨਸ਼ਨ ਵਾਲਾ ਕਾਰਡ, ਇਹ ਚੀਜ਼ਾਂ 'ਚ ਅਸੀਂ ਕੋਈ ਕਸਰ ਨਹੀਂ ਛੱਡੀ। ਪਰ ਇਹ ਜ਼ਰੂਰ ਕਹਾਂਗੇ, ਬਾਜਵਾ ਸਾਹਿਬ ਨੇ ਉੱਥੇ ਬਟਾਲੇ ਬੋਲਦਿਆਂ ਔਰ ਪਾੜਾ ਸਾਹਿਬ ਔਰ ਅਮਿਤ ਵਿਜ ਨੇ, ਇਹਨਾਂ ਨੇ ਬੋਲਦਿਆਂ ਕਿਹਾ ਸੀ ਕਿ ਜੇ ਗੁਰਦਾਸਪੁਰ ਦੇ ਵਿੱਚ ਇੰਡਸਟਰੀ ਨਹੀਂ ਆਉਂਦੀ, ਇੱਥੇ ਇੰਪਲੋਇਮੈਂਟ ਜਿਹੜੀ ਆ ਉਹਨੂੰ ਨਹੀਂ ਅਸੀਂ ਦਿੰਦੇ, ਅਨਇੰਪਲੋਇਮੈਂਟ ਜਿਹੜੀ ਆ ਬਹੁਤ ਖਤਰਨਾਕ ਚਰਮ ਸੀਮਾ 'ਤੇ ਪਹੁੰਚ ਗਈ ਆ, ਤੇ ਉੱਥੇ ਜਾ ਕੇ ਲੜਾਈ ਕਰਕੇ ਉੱਥੋਂ ਲੈ ਕੇ ਇੱਕ ਜਿਹੜੀਆਂ ਹਿੱਲ ਸਟੇਟਸ ਨੇ ਜੋ ਉਹਨਾਂ ਨੂੰ ਕੰਸੈਸ਼ਨ ਦਿੱਤੇ ਗਏ ਨੇ, ਉਹ ਬਾਰਡਰ ਦੇ ਉੱਤੇ ਮਿਲਣੇ ਚਾਹੀਦੇ ਆ ਤਾਂ ਕਿ ਬਾਰਡਰ ਵਸੇ। ਬਾਰਡਰ ਵਸਣ ਦੇ ਨਾਲ ਆਹ ਜਿਹੜੇ ਬਾਹਰ ਮੁੰਡੇ ਆਪਣੇ ਦੌੜੀ ਜਾ ਰਹੇ ਨੇ ਉਹ ਵੀ ਰੁਕਣਗੇ ਔਰ ਲੋਕਾਂ ਨੇ ਆਪਣੀ ਇੰਡੀਪੈਂਡੈਂਟਲੀ ਉਹ ਕੀਤਾ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਇਹ ਸਨ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਜਿੱਤ ਦੇ ਬਾਅਦ ਚੋਂ ਉਹਨਾਂ ਨੇ ਕਿਹਾ ਵੀ ਜਿਹੜੇ 400 ਪਾਰ ਦੇ ਨਾਅਰੇ ਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਦਾ ਤਾਂ 300 ਵੀ ਨਹੀਂ ਟੱਪੇ ਔਰ ਐਗਜ਼ਿਟ ਪੋਲ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਸਾਰੇ ਉਹਨਾਂ ਦੇ ਡਰ ਨਾਲ ਫੇਕ ਐਗਜ਼ਿਟ ਪੋਲ ਹੀ ਦਿੰਦੇ ਰਹੇ ਔਰ ਇਹਦੇ 'ਚ ਸੱਚਾਈ ਕੁਝ ਵੀ ਨਹੀਂ ਸੀ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਮਨਜੋਤ ਤੇ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਮੌਜੂਦਾ ਜਿੱਤਣ ਤੋਂ।